ਅਜ਼ਲਾਂ ਤੋਂ ਧੁੱਪ ਨਾਲ ਸਾਂਝ ਹੈ ਅਸਾਂ ਦੀ, ਮੇਰੇ ਹਿੱਸੇ ਵਹਿੰਦੀ ਲੋਕਾਂ ਦੇ ਨਾਂ ਛਾਂ ਲਿਖ ਦੇ। ਹੋਰ ਕੋਈ ਰੋਂਦਾ ਰੱਬਾ ਝੱਲਿਆ ਨਹੀਂ ਜਾਂਦਾ, ਸਾਰੀ ਦੁਨੀਆ ਦੇ ਦੁੱਖ ਮੇਰੇ ਨਾਂ ਲਿਖ ਦੇ। ਹੋਰ ਕੋਈ ਰੋਂਦਾ ਰੱਬਾ ਝੱਲਿਆ ਨਹੀਂ ਜਾਂਦਾ, ਸਾਰੀ ਦੁਨੀਆ ਦੇ ਦੁੱਖ ਮੇਰੇ ਨਾਂ ਲਿਖ ਦੇ। ਮੇਰੇ ਅੰਦਰ ਜੋ ਇੱਕ ਸ਼ੈ ਬੈਠੀ, ਮੈਨੂੰ ਅਚਨਚੇਤ ਗੱਲ ਕਹਿ ਬੈਠੀ। ਨਾ ਪੈਸੇ ਨਾਲ ਖੁਸ਼ ਹੋਣਾ ਏ, ਨਾ ਨਾਮ ਨਾਲ ਖੁਸ਼ ਹੋਣਾ। ਨਾ ਸੁਬਹ ਦੇ ਨਾਲ ਖੁਸ਼ ਹੋਵਾਂ, ਨਾ ਸ਼ਾਮ ਨਾਲ ਖੁਸ਼ ਹੋਣਾ ਏ। ਨਾ ਖਾਸ ਨੂੰ ਮਿਲ ਕੇ ਖੁਸ਼ ਹੋਵਾਂ, ਨਾ ਆਮ ਨਾਲ ਖੁਸ਼ ਹੋਣਾ। ਨਾ ਸਾਕੀ ਦੇ ਨਾਲ ਖੁਸ਼ ਹੋਵਾਂ, ਨਾ ਜਾਮ ਨਾਲ ਖੁਸ਼ ਹੋਣਾ ਏ। ਜੇ ਖੁਸ਼ ਰੱਖਣਾ ਗੱਲ ਪੱਲੇ ਬੰਨ੍ਹ ਲੈ, ਜੇ ਖੁਸ਼ ਰੱਖਣਾ ਗੱਲ ਪੱਲੇ ਬੰਨ੍ਹ ਲੈ, ਮੈਂ ਉਹਦੇ ਨਾਮ ਨਾਲ ਖੁਸ਼ ਹੋਣਾ। ਜੇ ਖੁਸ਼ ਰੱਖਣਾ ਗੱਲ ਪੱਲੇ ਬੰਨ੍ਹ ਲੈ, ਮੈਂ ਸਾਈਂ ਦੇ ਨਾਮ ਨਾਲ ਖੁਸ਼ ਹੋਣਾ। ਆਸ਼ਿਕਾਨਾ ਗੱਲ ਕਰਾਂ, ਝੱਟ ਸਮਝ ਲਵੇਂ, ਰਿੰਦਾਨਾ ਕੋਈ ਗੱਲ ਕਰਾਂ, ਪਾ ਰਮਝ ਲਵੇਂ। ਸੂਫੀਆਨਾ ਗੱਲ ਕਰਾਂ, ਤੂੰ ਝੱਟ ਉਬਾਸੀ ਲੈਨੀ ਏ, ਏਸੇ ਕਰਕੇ ਤੂੰ ਜਿੰਦੇ ਦੂਰ ਖੁਦਾ ਤੋਂ ਰਹਿਨੀ ਏ। ਏਸੇ ਕਰਕੇ ਤੂੰ ਜਿੰਦੇ ਦੂਰ ਖੁਦਾ ਤੋਂ ਰਹਿਨੀ। ਦੋ ਪੌੜੀਆਂ ਚੜ੍ਹ ਕੇ ਰੱਬ ਖੜ੍ਹਾ, ਦੋ ਪੌੜੀਆਂ ਚੜ੍ਹ ਕੇ ਰੱਬ ਖੜ੍ਹਾ, ਪਰ ਰੱਬ ਤੋਂ ਪਹਿਲਾਂ ਜੱਬ ਖੜ੍ਹਾ। ਤੂੰ ਜੀਹਤੋਂ ਡਰ ਕੇ ਸਹਿਨੀ ਐ, ਏਸੇ ਕਰਕੇ ਤੂੰ ਜਿੰਦੇ ਦੂਰ ਖੁਦਾ ਤੋਂ ਰਹਿਨੀ। ਰੋਜ਼ ਨਵੀਂ ਭਟਕਣ ਮੁੱਲ ਦੇਵੇ ਤੈਨੂੰ ਦੁਨੀਆਦਾਰੀ, ਆਪਣਾ ਆਪਾ ਮਾਰ ਲਿਆ ਏ, ਉਂਝ ਤੂੰ ਬਣੇ ਸ਼ਿਕਾਰੀ। ਫੱਕਰਾਂ ਦੇ ਨਾਲ ਫੱਕਰ ਹੋ ਜਾ, ਫੱਕਰਾਂ ਦੇ ਨਾਲ ਫੱਕਰ ਹੋ ਜਾ, ਫੜ ਮਾਲਾ ਦੇ ਮਣਕੇ। ਨੀ ਘਰ ਵਸ ਮਾਲਕ ਦੇ, ਜਿੰਦੇ ਰਹਿ ਫੱਕਰਾਂ ਦੀ ਬਣ ਕੇ। ਘਰ ਵਸ ਮਾਲਕ ਦੇ, ਜਿੰਦੇ ਰਹਿ ਫੱਕਰਾਂ ਦੀ ਬਣ ਕੇ।
ਗੰਗਾ ਨਹਾਤੀ, ਸਰਬਰ ਨਹਾਤੀ, ਮੱਕੇ ਹੱਜ ਵੀ ਕਰਿਆ, ਬਾਹਰ ਦੀ ਮੈਲ ਨੂੰ ਧੋਂਦੀ ਫਿਰਦੀ, ਮਨ ਤਾਂ ਮੈਲ ਨਾਲ ਭਰਿਆ। ਬੁੱਲ੍ਹੇ ਵਾਂਗੂੰ ਨੱਚਣਾ ਪੈਣਾ, ਬੁੱਲ੍ਹੇ ਵਾਂਗੂੰ ਨੱਚਣਾ ਪੈਣਾ, ਕੰਜਰੀ ਬਣ ਹਿੱਕ ਤਣ ਕੇ, ਘਰ ਵਸ ਮਾਲਕ ਦੇ, ਜਿੰਦੇ ਰਹਿ ਫ਼ਕਰਾਂ ਦੀ ਬਣ ਕੇ। ਸਾਬਰ ਕੋਟੀ ਸਾਹਿਬ, ਬਾਕੀ ਉਹਨਾਂ ਨੂੰ, ਸੁਰ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਦੋਸਤਾਂ ਦਾ, ਮਿੱਤਰਾਂ ਦਾ, ਧੀਆਂ ਦਾ, ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਆਹ ਸਾਰੇ ਹੱਥਾਂ 'ਚ ਪਲ ਕੇ ਖਾਨ ਸਾਹਿਬ ਮੇਰੇ ਵਿਆਹ 'ਚ, ਉਹ ਅੱਜ ਤੱਕ ਜਦੋਂ ਵੀ ਅਮਰੀਕਾ, ਕੈਨੇਡਾ, ਜਿੱਥੇ ਵੀ ਮੇਰੇ ਵਿਆਹ ਦਾ ਪ੍ਰੋਗਰਾਮ ਦੇਖਿਆ, ਇਹ ਸੁਮੱਤ ਉਸੇ ਦਾਤਾ ਨੇ, ਸਾਈਂ ਨੇ ਬਖਸ਼ੀ। ਜਿਉਂਦੇ ਰਹੋ। ਤੁਹਾਡੇ ਅਸ਼ੀਰਵਾਦ ਸਦਕਾ ਖੁਸ਼ ਹਾਂ ਮੈਂ। ਸਰਦਾਰ ਅਲੀ, ਇਹ ਲੋਕਾਂ ਦੀ ਸੰਗਤ ਕਰਕੇ ਕੁਝ ਸਿੱਖਿਆ। ਮੈਨੂੰ ਗਾਉਣਾ ਤਾਂ ਐਸਾ ਵੈਸਾ ਆਉਂਦਾ, ਲਿਖਣ ਤੇ ਮੈਨੂੰ ਮਾਣ ਹੈ ਵੀ ਜਿੰਨਾ ਕੁ ਮੈਨੂੰ ਆਉਂਦੀ ਹੈ, ਉਹ ਸੌਖੀ ਔਖੀ ਗੱਲ ਨੂੰ ਮੈਂ ਸੌਖੇ ਸ਼ਬਦਾਂ 'ਚ ਕਹਿਣਾ ਮੇਰੇ ਹਿੱਸੇ ਆਈ ਵੀ ਹੈ ਗੱਲ। ਤੇ ਜੇ ਕੋਈ ਆਖੇ ਵੀ ਮੇਰੇ ਤੋਂ ਵੱਡਾ ਕੋਈ ਸਰੋਤਾ, ਉਹਦੇ ਨਾਲ ਮੈਂ ਲੜਨ ਨੂੰ ਤਿਆਰ ਹਾਂ। ਮੈਨੂੰ ਸੁਣਨਾ ਹੀ ਆਉਂਦਾ, ਗਾਉਣਾ ਨਹੀਂ ਆਉਂਦਾ। ਬੂਟਾ ਮੁਹੰਮਦ ਜੀ, ਧੀਰਾ ਮੇਜਰ ਬਾਈ, ਖਾਨ ਸਾਹਿਬ, ਹੋਰ ਸਾਰੇ ਤੁਸੀਂ ਆਪਣੇ ਬੈਠੇ ਹੋ, ਸਾਈਂ ਲੋਕ ਬੈਠੇ ਆ। ਸਾਬਰ ਭਾਜੀ, ਇਹਨਾਂ ਨਾਲ ਪਹਿਲੀ ਵਾਰੀ ਮੈਨੂੰ ਅਮਰੀਕਾ ਜਾਣ ਦਾ ਮੌਕਾ ਮਿਲਿਆ। ਮੈਂ ਅਕਸਰ ਸਤਿਕਾਰ ਦੇ ਤੌਰ ਤੇ, ਜਿਵੇਂ ਇੱਧਰਲੀ ਬੋਲੀ 'ਚ ਭਾਜੀ ਚੱਲਦਾ, ਜਦੋਂ ਮੈਂ ਭਾਜੀ ਕਿਹਾ ਕਰਾਂ, ਉਹਨਾਂ ਦੀ ਰੂਟੀਨ ਦੀ ਗੱਲ ਸੀ, ਇੱਕ ਦੋ ਵਾਰੀ ਮੇਰੇ ਮੂੰਹ ਚੋਂ ਨਿਕਲ ਗਿਆ ਬਾਈ ਜੀ, ਬਾਈ। ਉਹ ਮੈਨੂੰ ਕਹਿੰਦੇ, ਮੁੜ ਕੇ ਗੱਲ ਸੁਣ ਲੈ ਗੋਰੇ, ਮੈਨੂੰ ਭਾਜੀ ਨਹੀਂ ਆਖਣਾ, ਜਦੋਂ ਬੁਲਾਉਣਾ ਬਾਈ ਜੀ ਆਖਣਾ। ਕੱਲਾ ਬਾਈ ਕਹਵੇਂ ਤਾਂ ਹੋਰ ਵੀ ਚੰਗਾ ਲੱਗੂ। Thank you. ਇੱਕ ਮੇਰੇ ਵਾਕਿਆ ਯਾਦ ਹੈ ਅਮਰੀਕਾ ਦਾ, ਜਦੋਂ ਅਮਰੀਕਾ ਤੋਂ ਮੈਂ ਬਹੁਤ ਛੋਟੀ ਉਮਰ 'ਚ ਹੀ ਤੁਸੀਂ ਮੈਨੂੰ ਸਵੀਕਾਰ ਕਰ ਲਿਆ ਸੀ। ਇੱਕ ਵਾਰੀ ਮੇਰੇ ਦੂਰਦਰਸ਼ਨ ਦੀ ਗੱਲ ਯਾਦ ਹੈ, ਲਿਸ਼ਕਾਰਾ ਪ੍ਰੋਗਰਾਮ, ਹੁਣ ਵੀ ਦੂਰਦਰਸ਼ਨ ਤਾਂ ਸਾਡੇ ਕਲਾਕਾਰਾਂ ਦਾ ਮੱਕਾ ਹੈ। ਮੈਂ ਗਿਆ, ਆਵਾਜ਼ ਵੱਜੀ ਜਾਵੇ Gora Chak Wala, ਤੇ ਮੈਂ ਜਾ ਕੇ ਕੋਲੇ ਖੜ੍ਹ ਗਿਆ, ਪਤਾ ਨਾ ਲੱਗਿਆ ਜੋ ਸਿਲੈਕਸ਼ਨ ਕਰਦੇ ਸੀ ਵੀਰ। ਕਹਿੰਦੇ, Gora Chak Wala? ਮੈਂ ਕਿਹਾ, ਮੈਂ ਹੀ ਹਾਂ। ਕਹਿੰਦੇ, ਹਲੇ ਪੜ੍ਹ ਲਿਖ ਲੈਣਾ ਸੀ ਤੇ ਹੁਣੇ ਹੀ ਕਲਾਕਾਰ ਬਣ ਗਿਆ। ਕਹਿੰਦੇ, ਅਸੀਂ ਸੋਚਿਆ ਤੇਰਾ ਨਾਂ ਸੁਣ ਕੇ ਸਾਨੂੰ ਐਂ ਲੱਗਦਾ ਸੀ ਬਠਿੰਡੇ ਤੋਂ ਆ ਰਿਹਾ, ਉਹਦੇ ਵੱਡਾ ਸਾਰਾ ਟੌਰਾ ਛੱਡਿਆ ਹੋਣਾ, ਚਾਦਰਾ ਲਾਇਆ ਹੋਣਾ। Thank you, Doordarshan ਦਾ ਬਹੁਤ ਬਹੁਤ ਧੰਨਵਾਦ। Thank you. ਜਿਉਂਦੇ ਰਹੋ।
ਪਹਿਲੀ ਵਾਰੀ ਸਾਬਰ ਭਾਜੀ ਨਾਲ ਇਹਨਾਂ ਨਾਲ ਜਾਣ ਦਾ ਮੌਕਾ ਮਿਲਿਆ। ਤੇ ਜਦੋਂ ਮੈਂ ਆਇਆ, ਆਉਣ ਸਾਰ ਅਖਬਾਰਾਂ 'ਚ ਵੀ ਉਦੋਂ ਅਕਸਰ ਹੀ ਲੱਗਦਾ ਕਲਾਕਾਰ ਲਾਉਂਦੇ ਵੀ ਅਸੀਂ ਵਤਨ ਪਰਤੇ। ਤੇ ਮੈਨੂੰ ਪੱਤਰਕਾਰ ਵੀਰਾਂ ਨੇ ਪੁੱਛਿਆ, ਕਹਿੰਦੇ, "ਗੋਰਾ ਜੀ, ਤੁਸੀਂ ਅਮਰੀਕਾ ਜਾ ਕੇ ਆਏ, ਕਿਵੇਂ ਲੱਗਿਆ?" ਮੈਂ ਕਿਹਾ ਜੀ, ਇੰਨੀ ਕੁ ਖੁਸ਼ੀ ਹੋਈ, ਤੁਸੀਂ ਵੇਖ ਲਓ ਵੀ ਮੇਰੇ ਘਰੇ ਜਹਾਜ਼ ਦੀ ਫੋਟੋ ਨਹੀਂ ਤੇ ਮੈਂ ਜਹਾਜ਼ ਤੇ ਚੜ੍ਹਿਆ ਆਇਆ, ਕਿੰਨੀ ਖੁਸ਼ੀ ਹੋਊ। ਤੇ ਉਹ ਵੀ ਮੇਰੇ ਖੁਸ਼ੀ, ਉਹ ਸਿੱਖਣ ਨੂੰ ਮਿਲਿਆ ਬੜਾ ਕੁਛ। ਜਿਉਂਦੇ ਰਹਿਣ, ਪ੍ਰਮਾਤਮਾ ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ੇ, ਸਾਰੇ ਸੱਜਣਾ ਮਿੱਤਰਾਂ ਨੂੰ, ਪਰਿਵਾਰ ਨੂੰ ਸੁਮੱਤ ਬਖਸ਼ੇ ਭਾਣਾ ਮੰਨਣ ਦਾ। ਬਿਨਾਂ ਗਲਤੀ ਤੋਂ ਝਿੜਕੇ ਪੱਥਰ ਦਿਲ ਤੇਰਾ, ਵੇ ਦੱਸ ਕਿੱਥੇ ਕਿੱਥੇ ਪਰਖੇਂਗਾ ਪਿਆਰ ਵੇ ਤੂੰ ਮੇਰਾ। ਗੱਲ ਯਾਦ ਰੱਖੀਂ ਸਾਡੀ, ਤੇਰਾ ਦਿਲ ਪਛਤਾਊ, ਮੇਰੇ ਜਾਣ ਪਿੱਛੋਂ ਮਾਹੀਆ ਵੇ ਪਿਆਰ ਮੇਰਾ ਆਊ। ਤੂੰ ਜੁਗ ਜੁਗ ਜੀਵੇਂ ਤਾਂ ਮੈਂ ਵਸਦੀ ਰਵਾਂ, ਤੈਥੋਂ ਛਮਕਾਂ ਦੀ ਮਾਰ ਖਾ ਕੇ ਹੱਸਦੀ ਰਵਾਂ। ਪਿਆਰ ਥੋੜ੍ਹਾ ਜਿਹਾ ਜਤਾ ਕੇ ਅਹਿਸਾਨ ਕਰਦਾ ਏਂ, ਜੇ ਤੇਰੇ ਬਿਨਾਂ ਮੇਰਾ ਕਿਤੇ ਲੱਗਦਾ ਨੀ ਜੀ, ਏਸੇ ਗੱਲ ਦਾ ਤੂੰ ਗੋਰੇ ਮਾਣ ਕਰਦਾ ਏਂ। ਜੇ ਤੇਰੇ ਬਿਨਾਂ ਮੇਰਾ ਕਿਤੇ ਲੱਗਦਾ ਨੀ ਜੀ, ਏਸੇ ਗੱਲ ਦਾ ਤੂੰ ਗੋਰੇ ਮਾਣ ਕਰਦਾ। ਮੋਹ ਉਹਦਾ ਜਦ ਆਵੇ ਜੋ ਸਤਾਉਣ ਵਾਲਾ ਹੋਵੇ, ਗੁੱਸਾ ਉੱਥੇ ਆਉਂਦਾ ਜਿੱਥੇ ਕੋਈ ਮਨਾਉਣ ਵਾਲਾ ਹੋਵੇ। ਗੱਲ ਤੂੰ ਵੀ ਕਹੀ, ਗੱਲ ਮੈਂ ਵੀ ਕਹੀ, ਗੱਲ ਤੇਰੀ ਵੀ ਸਹੀ, ਗੱਲ ਗੱਲ ਤੂੰ ਵੀ ਕਹੀ, ਗੱਲ ਮੈਂ ਵੀ ਕਹੀ, ਗੱਲ ਤੇਰੀ ਵੀ ਸਹੀ, ਗੱਲ ਮੇਰੀ ਵੀ ਸਹੀ। ਬਸ ਸੋਚ ਸੋਚ ਵਿੱਚ ਫਰਕ ਹੈ ਨੀ, ਨਾ ਤੂੰ ਮਾੜੀ, ਨਾ ਮੈਂ ਮਾੜਾ, ਬਸ ਮਾੜਾ ਆਪਣਾ ਹਰਖ ਹੈ ਨੀ, ਨਾ ਤੂੰ ਮਾੜੀ ਨਾ ਮੈਂ ਮਾੜਾ। ਮੰਦਾ ਚੰਗਾ ਤੂੰ ਵੀ ਬੋਲ ਜਾਵੇਂ, ਉੱਚਾ ਨੀਵਾਂ ਮੈਂ ਵੀ ਕਹਿ ਜਾਵਾਂ। ਖੁਸ਼ੀਆਂ ਤੂੰ ਵੀ ਸਭ ਡੋਲ ਜਾਵੇਂ, ਦੁੱਖੜੇ ਮੈਂ ਵੀ ਸਭ ਸਹਿ ਜਾਵਾਂ। ਜਾਂ ਤੂੰ ਜਾਣੇ ਜਾਂ ਮੈਂ ਜਾਣਾ, ਜਾਂ ਤੂੰ ਜਾਣੇ ਜਾਂ ਮੈਂ ਜਾਣਾ। ਪਿਆਰ ਬਾਝੋਂ ਜ਼ਿੰਦਗੀ ਨਰਕ ਹੈ ਨੀ, ਨਾ ਤੂੰ ਮਾੜੀ ਨਾ ਮੈਂ ਮਾੜਾ। ਬਸ ਮਾੜਾ ਆਪਣਾ ਹਰਖ ਹੈ ਨੀ, ਨਾ ਤੂੰ ਮਾੜੀ ਨਾ ਮੈਂ ਮਾੜਾ। ਆਪਾਂ ਭੁੱਲਾਂ ਬਖਸ਼ਣ ਸਿੱਖ ਜਾਈਏ, ਫੇਰ ਮਸਲੇ ਸਭ ਹੱਲ ਹੋ ਜਾਣੇ। ਆਪਾਂ ਇੱਕ ਦੂਜੇ ਲਈ ਵਿਕ ਜਾਈਏ, ਚੱਕ ਵਾਲੇ ਗੋਰੇ ਦੋ ਜਾਣੇ। ਪਾਰ ਲੰਘਦੇ ਨੇ, ਪਾਰ ਲੰਘ ਜਾਂਗੇ, ਪਾਰ ਲੰਘਦੇ ਨੇ, ਪਾਰ ਲੰਘ ਜਾਂਗੇ। ਜਿਹਨੂੰ ਮਾੜੇ ਚੰਗੇ ਦੀ ਪਰਖ ਹੈ ਨੀ, ਨਾ ਤੂੰ ਮਾੜੀ ਨਾ ਮੈਂ ਮਾੜਾ। ਬਸ ਮਾੜਾ ਆਪਣਾ ਹਰਖ ਹੈ ਨੀ, ਨਾ ਤੂੰ ਮਾੜੀ ਨਾ ਮੈਂ ਮਾੜਾ, ਨਾ ਤੂੰ ਮਾੜੀ ਨਾ ਮੈਂ ਮਾੜਾ, ਨਾ ਤੂੰ ਮਾੜੀ ਨਾ ਮੈਂ ਮਾੜਾ। Thank you.